ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਪਰਿਵਾਰ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਅੰਮ੍ਰਿਤ ਬਾਣੀ ਦਾ ਓਟ ਆਸਰਾ ਲਿਆ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਈ ਹੈ। ਤੇ ਸਾਧ ਸੰਗਤ ਜੀ, ਸਿਰਫ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਈ ਹੀ ਨਹੀਂ, ਨਾਲ ਦੀ ਨਾਲ ਆਪ ਵੀ ਵਿੱਚ ਸ਼ਾਮਲ ਹੋ ਕੇ ਸੇਵਾਵਾਂ ਨਿਭਾਈਆਂ ਵੀ ਹਨ। ਨਹੀਂ ਤੇ ਬਹੁਤ ਸਾਰੇ, ਕਿਉਂਕਿ ਸਾਡਾ ਕੰਮ ਹੀ ਇਹ ਆ, ਲਗਭਗ ਪਿਛਲੇ 22-25 ਸਾਲਾਂ ਤੋਂ ਇਸੇ ਖੇਤਰ ਵਿੱਚ ਮੈਂ ਵੀ ਸੇਵਾ ਨਿਭਾ ਰਿਹਾ। ਕਈ ਵਾਰੀ ਕੀ ਹੁੰਦਾ ਵੀ ਅਸੀਂ ਅਖੰਡ ਪਾਠ ਸਾਹਿਬ ਆਰੰਭ ਤੇ ਪਰਿਵਾਰ ਵਾਲੇ ਆ ਜਾਂਦੇ ਨੇ ਤੇ ਬਾਅਦ ਵਿੱਚ ਫਿਰ ਉਹਨਾਂ ਨੂੰ ਫੋਨ ਕਰਕੇ ਸੱਦਣਾ ਪੈਂਦਾ ਵੀ ਭੋਗ ਦੇ ਸ਼ਲੋਕ ਸ਼ੁਰੂ ਹੋਣ ਲੱਗੇ ਨੇ ਤੇ ਤੁਸੀਂ ਆ ਜਾਓ। ਉਹ ਕਹਿੰਦੇ ਜੀ ਥੋੜ੍ਹਾ ਜਿਹਾ ਅਜੇ ਹੌਲੀ ਕਰੋ ਤੇ ਅਸੀਂ ਰਾਹ 'ਚ ਹੀ ਆਉਂਦੇ ਪਏ ਹਾਂ। ਉਹ ਰਾਹ 'ਚ ਪਤਾ ਨਹੀਂ ਕਿੱਥੋਂ ਅਜੇ ਘਰੋਂ ਤੁਰੇ ਹੀ ਨਹੀਂ ਹੁੰਦੇ, ਤਾਂ ਲੰਬਾ ਸਮਾਂ ਉਡੀਕ ਕਰਨੀ ਪੈਂਦੀ ਆ, ਫਿਰ ਜਾ ਕੇ ਪਰਿਵਾਰ ਵਾਲੇ ਆਉਂਦੇ ਨੇ। ਤੇ ਇੱਥੇ ਸਾਡੀਆਂ ਮਾਤਾਵਾਂ ਭੈਣਾਂ ਨੇ ਬੜੇ ਪਿਆਰ ਨਾਲ ਸੇਵਾਵਾਂ ਕੀਤੀਆਂ, ਗੁਰੂ ਕੇ ਲੰਗਰਾਂ ਵਿੱਚ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਸਰਵਣ ਕੀਤੀ ਆ। ਸ਼ਾਮ ਦੇ ਸਮੇਂ ਜਿਹੜੀ ਕਥਾ ਹੁੰਦੀ ਸਿੱਧ ਗੋਸ਼ਟ ਦੀ, ਉਹ ਵੀ ਸੇਵਕ ਪਰਿਵਾਰ ਸਰਵਣ ਕਰਦੇ ਰਹੇ ਹਨ। ਕਹਿਣ ਦਾ ਭਾਵ ਲਾਹਾ ਪ੍ਰਾਪਤ ਕੀਤਾ। ਇਹ ਸਾਧ ਸੰਗਤ ਜੀ, ਗੁਰੂ ਘਰ ਦੇ ਅੰਦਰ ਤਿੰਨ ਪ੍ਰਕਾਰ ਦੀਆਂ ਸੇਵਾਵਾਂ ਨੇ ਇਹ ਜਿਹੜੀਆਂ ਧਾਰਮਿਕ ਕੈਟੇਗਰੀ 'ਚ। ਪਹਿਲਾ ਹੈ ਗੁਰਬਾਣੀ ਦਾ ਪਾਠ। ਗੁਰਬਾਣੀ ਦਾ ਪਾਠ ਬਹੁਤ ਚੰਗਾ, ਪਰ ਗੁਰਬਾਣੀ ਦਾ ਜਿਹੜਾ ਪਾਠ ਆ ਉਹਦੇ ਸਾਨੂੰ ਨਾ ਕਈ ਵਾਰੀ ਅਰਥਾਂ ਦਾ ਨਹੀਂ ਪਤਾ ਚੱਲਦਾ, ਤੇ ਅਰਥਾਂ ਦਾ ਪਤਾ ਨਾ ਹੋਵੇ ਤੇ ਪੂਰਾ ਆਨੰਦ ਨਹੀਂ ਆਉਂਦਾ। ਇੱਕ ਵਾਰੀ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ ਜੀ, ਜਦੋਂ ਗੁਰਬਾਣੀ ਦੇ ਅਰਥਾਂ ਦਾ ਪਤਾ ਹੀ ਨਹੀਂ ਚੱਲਦਾ ਤੇ ਫਿਰ ਗੁਰਬਾਣੀ ਦਾ ਪਾਠ ਕਰਿਆ ਹੀ ਨਾ ਕਰੀਏ। ਜੋ ਮਾਰਗ ਗੁਰ ਸ਼ਬਦ ਬਤਾਇਵ, ਸੋ ਹਮ ਤੇ ਨਹਿ ਜਾਤ ਕਮਾਇਵ। ਪਹਿਲੀ ਗੱਲ ਤੇ ਸਾਨੂੰ ਅਰਥਾਂ ਦਾ ਪਤਾ ਨਹੀਂ ਚੱਲਦਾ। ਪਾਠ ਕਰੈ ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਕਛੂ ਨਾ ਜਾਣੀ। ਅਰਥਾਂ ਦਾ ਨਹੀਂ ਪਤਾ ਚੱਲਦਾ। ਤੇ ਜੇ ਕਿਤੇ ਥੋੜ੍ਹਾ ਬਾਹਲਾ ਪਤਾ ਲੱਗੇ ਵੀ, ਗੁਰਬਾਣੀ ਵਿੱਚ ਜਿਹੜੇ ਉਪਦੇਸ਼ ਬਖਸ਼ਿਸ਼ ਕੀਤੇ ਨੇ, ਉਹਨਾਂ ਦੇ ਉੱਤੇ ਸਾਡੇ ਕੋਲੋਂ ਅਮਲ ਨਹੀਂ ਹੁੰਦਾ, ਉਹਨਾਂ ਤੇ ਇੰਪਲੀਮੈਂਟ ਨਹੀਂ ਹੁੰਦਾ, ਉੱਦਾਂ ਦਾ ਸਾਡੇ ਕੋਲੋਂ ਬਣਿਆ ਨਹੀਂ ਜਾਂਦਾ। ਜਿਹੜਾ ਰਸਤਾ ਤੁਸੀਂ ਦੱਸਦੇ ਹੋ, ਉਸ ਰਸਤੇ ਦੇ ਉੱਤੇ ਸਾਡੇ ਕੋਲੋਂ ਚੱਲਿਆ ਨਹੀਂ ਜਾਂਦਾ। ਜੋ ਮਾਰਗ ਗੁਰ ਸ਼ਬਦ ਬਤਾਇਵ, ਸੋ ਹਮ ਤੇ ਨਹਿ ਜਾਤ ਕਮਾਇਵ। ਗੁਰਬਾਣੀ ਦੇ ਵੀ ਇਹ ਬਚਨ ਹਨ। ਅਸੀਂ ਅਗਿਆਨਤਾ ਦੇ ਹਨੇਰੇ ਵਿੱਚ ਅੰਨ੍ਹੇ ਹਾਂ ਤੇ ਜਿਹੜਾ ਸਤਿਗੁਰੂ ਜੀ ਤੁਸੀਂ ਸਾਨੂੰ ਰਸਤਾ ਵਿਖਾਉਣਾ ਚਾਹੁੰਦੇ ਹੋ, ਸਾਨੂੰ ਅੱਗੇ ਦਿਸਦਾ ਕੋਈ ਨਹੀਂ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ। ਰਾਤੇ ਮਤਲਬ ਅਸੀਂ ਤੇ ਮੋਹ ਮਾਇਆ ਤੇ ਆਦਿਕ ਦੁਨਿਆਵੀ ਸੁੱਖ ਨਾਲ ਦੋਨਾਂ ਵਿੱਚ ਮਸਤ ਹਾਂ, ਤੇ ਮਹਾਰਾਜ ਜੀ ਤੁਹਾਡਾ ਦੱਸਿਆ ਹੋਇਆ ਰਸਤਾ ਸਾਨੂੰ ਕਿਵੇਂ ਪਤਾ ਚੱਲੇ? ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਪਾਲੀ ਮਤਲਬ ਪੱਲਾ। ਜਿਵੇਂ ਨਿੱਕੇ ਬੱਚੇ ਨੂੰ ਆਪਾਂ ਉਂਗਲ ਤੋਂ ਫੜ ਲੈਂਦੇ ਹਾਂ, ਜਾਂ ਕਹਿੰਦੇ ਪੁੱਤਰ ਮੇਰਾ ਪੱਲਾ ਘੁੱਟ ਕੇ ਫੜ ਛੱਡੀਂ ਤੇ ਇਹਨੂੰ ਛੱਡੀਂ ਨਾ, ਮੇਰੇ ਮਗਰ ਮਗਰ ਚੱਲਦਾ ਆਵੀਂ। ਸਤਿਗੁਰੂ ਜੀ ਕਿਰਪਾ ਕਰੋ, ਤੁਸੀਂ ਸਾਨੂੰ ਆਪ ਆਪਣਾ ਪੱਲਾ ਪਕੜਾਓ। ਗਰਤ ਪਰਤ ਗਹਿ ਲੇਹੁ ਅੰਗੁਰੀਆ। ਸਤਿਗੁਰੂ ਜੀ ਕਿਰਪਾ ਕਰੋ ਤਾਂ ਹੋ ਸਕਦਾ ਅਸੀਂ ਇਸ ਰਸਤੇ ਦੇ ਉੱਤੇ ਚੱਲ ਸਕੀਏ। ਤੇ ਸੱਚੇ ਪਾਤਸ਼ਾਹ ਜੀ, ਜਦੋਂ ਗੁਰਬਾਣੀ ਦੇ ਅਰਥਾਂ ਦਾ ਪਤਾ ਹੀ ਨਹੀਂ ਚੱਲਣਾ, ਫਿਰ ਮਹਾਰਾਜ ਜੀ ਪਾਠ ਕਰਿਆ ਹੀ ਨਾ ਕਰੀਏ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹਦੇ ਬਾਰੇ ਤੁਹਾਨੂੰ ਕਿਸੇ ਦਿਨ ਦੱਸਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਦਿਨ ਘੋੜੇ ਤੇ ਸਵਾਰ ਆ, ਸਿੱਖਾਂ ਦੇ ਨਾਲ ਚੱਲ ਗਏ ਨੇ ਉਜਾੜ ਬੀਆਬਾਨ ਦੇ ਵਿੱਚ, ਜਿੱਥੇ ਲੋਕੀ ਵਾਧੂ ਘਾਟੂ ਕੂੜਾ ਕਬਾੜ ਆਦਿਕ ਸੁੱਟਦੇ ਹੁੰਦੇ ਸੀ। ਮਹਾਰਾਜ ਜੀ ਨੇ ਘੋੜਾ ਰੋਕਿਆ ਤੇ ਗੁਰੂ ਸਾਹਿਬ ਜੀ ਨੇ ਇੱਕ ਸਿੱਖ ਨੂੰ ਕਿਹਾ, ਮਹਾਰਾਜ ਕਹਿਣ ਲੱਗੇ, ਉਹ ਸਿੱਖਾ ਵੇਖ ਪਰਾਂ ਕੀ ਪਿਆ। ਉਹ ਕਹਿਣ ਲੱਗਾ, ਮਹਾਰਾਜ ਉਹ ਤੇ ਮਿੱਟੀ ਦਾ ਭਾਂਡਾ ਪਿਆ, ਟੁੱਟਾ ਹੋਇਆ ਮਿੱਟੀ ਦਾ ਭਾਂਡਾ। ਸਤਿਗੁਰੂ ਜੀ ਕਹਿਣ ਲੱਗੇ, ਜਾ ਉਹਨੂੰ ਚੁੱਕ ਕੇ ਲਿਆ। ਟੁੱਟੇ ਹੋਏ ਮਿੱਟੀ ਦੇ ਭਾਂਡੇ ਦਾ ਉਹ ਟੁਕੜਾ ਇੱਕ ਸਿੱਖ ਚੁੱਕ ਕੇ ਲਿਆਂਦਾ ਉਹਨੇ। ਤੇ ਮਹਾਰਾਜ ਨੇ ਪੁੱਛਿਆ, ਇਹਦੇ ਵਿੱਚ ਕੀ? ਉਹ ਕਹਿੰਦਾ, ਜੀ ਖਾਲੀ, ਇਹਦੇ 'ਚ ਤੇ ਕੁਛ ਵੀ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਧਿਆਨ ਨਾਲ ਵੇਖੋ, ਇਹਦੇ ਵਿੱਚ ਥੰਧਿਆਈ ਹੈ, ਇਹਦੇ ਵਿੱਚ ਚਿਕਨਾਹਟ ਹੈ। ਮਹਾਰਾਜ ਨੇ ਬਚਨ ਕੀਤਾ, ਜਿਹੜਾ ਮਿੱਟੀ ਦਾ ਭਾਂਡਾ ਨਾ, ਪੁਰਾਣੇ ਸਮੇਂ 'ਚ ਅਸੀਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਦੁੱਧ ਰੱਖਦੇ ਰਹੇ, ਦੁੱਧ ਨੂੰ ਕਾੜ੍ਹਦੇ ਰਹੇ, ਹੌਲੀ ਹੌਲੀ ਮੱਠੀ ਮੱਠੀ ਅੱਗ ਦੇ ਉੱਤੇ, ਸਲੋ ਹੀਟ ਦੇ ਉੱਤੇ ਨਾ ਦੁੱਧ ਨੇ ਕੜ੍ਹਦੇ ਰਹਿਣਾ, ਉਹਦੇ ਉੱਤੇ ਮਲਾਈ ਜੰਮ ਜਾਣੀ, ਉੱਤੋਂ ਫਿਰ ਮਲਾਈ ਲਾਹ ਲੈਣੀ, ਫਿਰ ਦਹੀਂ ਜਮਾ ਦੇਣਾ, ਫਿਰ ਸਵੇਰੇ ਉੱਠ ਕੇ ਉਹਦੇ 'ਚ ਹੀ ਰਿੜਕਣਾ। ਇੰਨਾ ਸਮਾਂ ਮਿੱਟੀ ਦੇ ਭਾਂਡੇ ਵਿੱਚ ਦੁੱਧ, ਦਹੀਂ, ਮੱਖਣ ਆਦਿਕ ਰਹਿਣ ਕਰਕੇ ਜਿਹੜੀ ਚਿਕਨਾਹਟ ਹੁੰਦੀ ਸੀ, ਭਾਂਡੇ ਵਿੱਚ ਜਜ਼ਬ ਹੋ ਜਾਂਦੀ ਸੀ, ਉਹ ਭਾਂਡੇ ਦੇ ਵਿੱਚ ਮਿਲ ਜਾਂਦੀ ਸੀ। ਭਾਂਡਾ ਬੇਸ਼ੱਕ ਟੁੱਟ ਜਾਵੇ ਤੇ ਜਦੋਂ ਵੀ ਸਾਡੀਆਂ ਮਾਤਾਵਾਂ ਭੈਣਾਂ ਮਿੱਟੀ ਦੇ ਭਾਂਡਿਆਂ ਨੂੰ ਮਾਂਜ ਸਵਾਰ ਕੇ ਧੁੱਪ 'ਚ ਰੱਖਦੀਆਂ ਸੀ ਨਾ, ਚਿਕਨਾਹਟ ਉਹਨਾਂ ਦੇ ਵਿੱਚੋਂ ਆਪੇ ਨਿਕਲਣ ਲੱਗ ਜਾਂਦੀ ਸੀ। ਗੁਰੂ ਸਾਹਿਬ ਨੇ ਬਚਨ ਕੀਤਾ, ਰਹੀ ਚਿਕਨਤਾ ਠੀਕਰ ਮਾਹੇ, ਤਿਉ ਗੁਰਬਾਣੀ ਰਹਿ ਮਨ ਮਾਹੇ। ਜਿਵੇਂ ਮਿੱਟੀ ਦੇ ਭਾਂਡੇ ਵਿੱਚ ਚਿਕਨਾਹਟ ਰਹਿ ਗਈ ਆ, ਇਸੇ ਤਰ੍ਹਾਂ ਜਿਹੜੇ ਵੀ ਗੁਰੂ ਦੇ ਸਿੱਖ ਅੰਮ੍ਰਿਤ ਬਾਣੀ ਪਿਆਰ ਨਾਲ ਪੜ੍ਹਦੇ ਨੇ ਨਾ, ਉਹਨਾਂ ਦੇ ਉੱਤੇ ਇਸ ਗੁਰਬਾਣੀ ਦਾ ਅਸਰ ਜ਼ਰੂਰ ਹੁੰਦਾ। ਇੱਕ ਤਿਲ ਨਹੀਂ ਭੰਨੈ ਘਾਲੈ।
ਗੁਰਬਾਣੀ ਦਾ ਅਸਰ ਜ਼ਰੂਰ ਹੁੰਦਾ। ਤੋ ਪਹਿਲਾ ਸਟੈਪ ਹੈ ਗੁਰਬਾਣੀ ਦਾ ਪਾਠ ਕਰਨਾ। ਉਹਦੇ ਨਾਲੋਂ ਵੀ ਵਧੀਆ ਹੈ ਗੁਰਬਾਣੀ ਦਾ ਕੀਰਤਨ। ਪਰ ਕੀਰਤਨ ਦੇ ਵਿੱਚ ਵੀ ਕਈ ਵਾਰੀ ਨਾ ਸਾਨੂੰ ਅਰਥਾਂ ਦਾ ਪਤਾ ਨਹੀਂ ਚੱਲਦਾ। ਸੁਣਨ ਵਾਲੇ ਕਹਿ ਜ਼ਰੂਰ ਦਿੰਦੇ ਜੀ, ਜੇ ਕਿਸੇ ਨੂੰ ਪੁੱਛੀਏ ਵੀ ਕਿਵੇਂ ਅੱਜ ਦਾ ਪ੍ਰੋਗਰਾਮ ਕਿੱਦਾਂ ਰਿਹਾ, ਉਹ ਕਹਿਣ ਲੱਗੇ ਜੀ ਕਹਿਣਗੇ ਬਹੁਤ ਸੋਹਣਾ ਕੀਰਤਨ ਹੋਇਆ, ਰਾਗੀ ਸਿੰਘਾਂ ਨੇ ਬਹੁਤ ਸੋਹਣਾ ਸ਼ਬਦ ਪੜ੍ਹਿਆ, ਰਾਮਦਾਸ ਸਰੋਵਰਿ ਨਾਤੇ। ਤੇ ਜੇ ਉਹ ਪੁੱਛੋ ਵੀ ਕੋਈ ਪਤਾ ਲੱਗਾ ਵੀ ਇਹ ਹੁੰਦਾ ਕੀ ਹੈ, ਮਤਲਬ ਇਹਦਾ ਕੀ, ਨਹੀਂ ਉਹ ਨਹੀਂ ਪਤਾ, ਵੈਸੇ ਨਾ ਗਾਉਂਦੇ ਬਹੁਤ ਸੋਹਣਾ ਸੀ। ਉਹ ਮਿਊਜ਼ਿਕ ਹੁੰਦਾ ਹੈ ਵਿੱਚ ਲੈ, ਤਾਲ, ਸੁਰ, ਕਈ ਵਾਰੀ ਨਿਰਧਾਰਤ ਰਾਗ ਵਿੱਚ ਸ਼ਬਦ ਪੜ੍ਹਦੇ ਨੇ, ਉਹਨਾਂ ਨਾਲ ਸੁਣਨ ਨੂੰ ਬਹੁਤ ਵਧੀਆ ਲੱਗਦਾ। ਪਰ ਉਹਦੇ ਨਾਲ ਵੀ ਸਾਨੂੰ ਪੂਰਾ ਲਾਭ ਨਹੀਂ ਪ੍ਰਾਪਤ ਹੁੰਦਾ। ਤੇ ਜੇ ਨਾਲ ਕਿਧਰੇ ਸਾਨੂੰ ਅਰਥਾਂ ਦਾ ਵੀ ਪਤਾ ਚੱਲ ਜਾਵੇ, ਫਿਰ ਸਾਧ ਸੰਗਤ ਜੀ ਅਸੀਂ ਪੂਰਾ ਲਾਭ ਪ੍ਰਾਪਤ ਕਰ ਸਕਦੇ ਹਾਂ। ਆਓ ਸਾਧ ਸੰਗਤ ਜੀ, ਜਿਹੜਾ ਸ਼ਬਦ ਗੁਰਮੁਖ ਪਿਆਰਿਆਂ ਨੇ ਪੜ੍ਹਿਆ, ਇਹਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸੋਰਠ ਮਹੱਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦਾ ਸ਼ਬਦ, ਘਰ ਤੀਜਾ, ਸੁਰ ਤਾਲ ਤੀਜੇ ਦੇ ਵਿੱਚ ਗਾਇਨ ਕਰਨ ਦਾ ਇਹਦਾ ਭਾਵ ਹੈ। ਤੇ ਅਸੀਂ ਹੁਣ ਇੱਧਰ ਸਟੱਡੀ ਘੱਟ ਕਰਦੇ ਹਾਂ, ਸਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਚੱਲਦਾ ਗੁਰਬਾਣੀ ਵਿੱਚ ਘਰ ਕਿੰਨੇ ਨੇ। ਟੋਟਲ 17 ਘਰ ਹਨ। ਤੇ ਜੇ ਕਿਸੇ ਨੂੰ ਪੁੱਛ ਲਓ ਵੀ ਇਹ ਘਰ ਕੀ ਹੁੰਦੇ, ਉਹ ਕਹਿਣਗੇ ਵੀ ਇਹ ਨਹੀਂ ਪਤਾ। ਇਹ ਸਾਧ ਸੰਗਤ ਜੀ, ਜਦੋਂ ਕਿਸੇ ਸ਼ਬਦ ਨੂੰ ਕਲਾਸੀਕਲ 'ਚ ਗਾਉਣਾ ਹੋਵੇ ਤੇ ਉੱਥੇ ਫਿਰ ਸੁਰ ਤਾਲ ਘਰਾਂ ਦਾ ਧਿਆਨ ਰੱਖਣਾ, ਭਾਵ ਜਿਨ੍ਹਾਂ ਨੇ ਨਿਰਧਾਰਤ ਰਾਗ ਵਿੱਚ ਸ਼ਬਦ ਨੂੰ ਗਾਉਣਾ ਹੋਵੇ। ਸ਼ਬਦ ਦੀ ਕਿਸਮ ਹੈ ਦੋ ਪਦੇ, ਦੋ ਬੰਦਾਂ ਵਾਲਾ ਸ਼ਬਦ ਹੈ, ਤੀਸਰਾ ਰਹਾਉ ਵਾਲਾ ਬੰਦ ਹੈ। ਕਹਿਣ ਦਾ ਭਾਵ ਇੱਕ ਆਕਾਰ ਪੱਖੋਂ ਛੋਟਾ ਜਿਹਾ ਸ਼ਬਦ ਹੈ। ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਇੱਕ ਨੇ, ਉਹ ਸਾਰਿਆਂ ਦੇ ਵਿੱਚ ਵਸੇ ਹੋਏ ਨੇ। ਇਹ ਜਿਹੜਾ ਸ਼ਬਦ ਗੁਰਬਾਣੀ ਵਿੱਚ ਮੁੜ ਮੁੜ ਕੇ ਆਏਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਇੱਕ ਓੰਕਾਰ ਤੋਂ। ਜਦੋਂ ਵੀ ਕੋਈ ਰਾਗ ਸ਼ੁਰੂ ਹੋਣਾ, ਕੋਈ ਸਤਿਗੁਰੂ ਜੀ ਦੀ ਬਾਣੀ ਜਿਹੜੀ ਆ, ਮੰਨ ਲਓ ਗੁਰੂ ਨਾਨਕ ਸਾਹਿਬ ਦੀ ਬਾਣੀ ਸੰਪੂਰਨ ਹੋਈ ਆ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਸ਼ੁਰੂ ਹੋਣੀ ਆ, ਉੱਥੇ ਵੀ ਆਵੇਗਾ ਇੱਕ ਓੰਕਾਰ। ਤੁਸੀਂ ਸੋਚੋਗੇ ਵੀ ਇਹ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਅਮਰਦਾਸ ਜੀ ਦੀ ਬਾਣੀ ਤੇ ਵਿੱਚ ਗੁਰੂ ਅੰਗਦ ਸਾਹਿਬ ਜੀ ਦਾ ਨਾਂ ਨਹੀਂ ਲਿਆ। ਕਈ ਵਾਰੀ ਮਨ 'ਚ ਸਾਡੇ ਸ਼ੰਕਾ ਪੈਦਾ ਹੋ ਜਾਂਦਾ। ਜਿਵੇਂ ਚੰਡੀਗੜ੍ਹ ਨਾ ਇੱਕ ਵਾਰੀ ਮੈਂ ਹੁਕਮਨਾਮਾ ਸਾਹਿਬ ਲਿਖ ਦਿੱਤਾ ਬੋਰਡ ਦੇ ਉੱਤੇ, ਮੈਂ ਉੱਥੇ 10 ਸਾਲ ਸੇਵਾ ਕਰਦਾ ਰਿਹਾ। ਇੱਕ ਬੰਦਾ ਸੀ ਤੇ ਉਹਦਾ ਕੰਮ ਸੀ ਨੁਕਸ ਹੀ ਲੱਭਣੇ। ਉਹਨੇ ਨਾ ਇੱਕ ਰਜਿਸਟਰ ਲਾਇਆ ਹੋਇਆ ਸੀ ਤੇ ਉਹਨੇ ਖੁਦ ਦੱਸਿਆ, ਭਾਈ ਮੋਹਨ ਸਿੰਘ ਸੀ ਉਹਨਾਂ ਦਾ ਨਾਂ। ਉਹ ਕਹਿੰਦੇ ਮੈਂ ਘਰ ਜਾ ਕੇ ਨਾ ਉਹ ਸਾਰੀਆਂ ਗਲਤੀਆਂ ਨੋਟ ਕਰਦਾ ਵੀ ਅੱਜ ਕਥਾ 'ਚ ਕੀ ਕੁਛ ਬੋਲਿਆ, ਕੀ ਕੁਝ ਦੱਸਿਆ, ਫਿਰ ਮੈਂ ਚਿੱਠੀ ਤਿਆਰ ਕਰਦਾ ਤੇ ਹੈੱਡ ਆਫਿਸ ਅੰਮ੍ਰਿਤਸਰ ਭੇਜ ਦਿੰਦਾ, ਮੈਂ ਰਹੋ ਵਿਚਾਰ। ਉਹਨੇ ਮੈਨੂੰ ਕਹਿੰਦਾ ਜੀ ਭਾਈ ਸਾਹਿਬ ਤੁਸੀਂ ਅੱਜ ਹੁਕਮਨਾਮਾ ਸਾਹਿਬ ਲਿਖਿਆ? ਮੈਂ ਕਿਹਾ ਹਾਂਜੀ। ਕਹਿੰਦਾ ਕਿੱਡੀ ਵੱਡੀ ਗਲਤੀ ਕੀਤੀ ਆ।
ਮੈਂ ਕਿਹਾ ਜੀ ਚਲੋ ਆਪਾਂ ਵੇਖ ਲੈਂਦੇ, ਲਾਗੇ ਗਏ। ਕਹਿੰਦਾ ਜੀ ਉੱਤੇ ਕੋਈ ਲਿਖਿਆ ਹੀ ਨਹੀਂ ਵੀ ਮਹੱਲਾ ਪਹਿਲਾ ਦੂਜਾ, ਕੋਈ ਲਿਖਿਆ ਹੈਡਿੰਗ ਲਿਖਿਆ ਹੀ ਨਹੀਂ ਉੱਤੇ, ਤੇ ਸਿੱਧਾ ਲਿਖ ਦਿੱਤਾ। ਉਹਨੂੰ ਸਮਝਾਇਆ, ਭਲਿਆ ਲੋਕਾ, ਸਾਰੇ ਸ਼ਬਦਾਂ ਦੇ ਉੱਤੇ ਹੈਡਿੰਗ ਨਹੀਂ ਹੁੰਦਾ। ਕੁਝ ਸ਼ਬਦ ਇਸ ਤਰ੍ਹਾਂ ਹੀ ਹੁੰਦੇ ਨੇ, ਉਹਨਾਂ ਦੇ ਉੱਤੇ ਮਹੱਲਾ ਪਹਿਲਾ ਤੇ ਆਦਿ ਕੋਈ ਕੁਛ ਨਹੀਂ ਹੁੰਦਾ। ਭਗਤਾਂ ਦੀ ਬਾਣੀ ਵਿੱਚ ਸ਼ਬਦ ਇਸ ਤਰ੍ਹਾਂ ਹੀ ਹੁੰਦੇ ਹਨ। ਰਹੋ ਵਿਚਾਰ। ਸ਼੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਸ਼ਬਦ ਨਹੀਂ ਹਨ, ਗੁਰੂ ਅੰਗਦ ਸਾਹਿਬ ਜੀ ਦੇ ਸ਼ਲੋਕ ਹਨ ਜਿਹੜੇ ਵਾਰਾਂ ਦੇ ਵਿੱਚ ਲਿਖੇ ਹੋਏ ਹਨ। ਤੇ ਜੇ ਤਰਤੀਬ ਦੀ ਗੱਲ ਕਰਨੀ ਹੋਵੇ ਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਬਾਣੀ ਕਿਵੇਂ ਲਿਖੀ ਹੋਈ ਹੈ, ਤੇ ਉਹ ਇਸ ਤਰ੍ਹਾਂ ਹੋਏਗੀ: ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਇਸ ਤਰ੍ਹਾਂ ਗੁਰਬਾਣੀ ਦਾ ਜ਼ਿਕਰ ਆਵੇਗਾ। ਰਹੋ ਵਿਚਾਰ। ਤੋ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਇੱਕ ਓੰਕਾਰ, ਪਰਮਾਤਮਾ ਇੱਕ ਆ, ਉਹ ਸਾਰਿਆਂ ਦੇ ਵਿੱਚ ਵਸਿਆ ਹੋਇਆ। ਅਗਰ ਇਹੋ ਹੀ ਗੱਲ ਸਾਡੀ ਸਮਝ ਵਿੱਚ ਆ ਜਾਵੇ ਤੇ ਸਾਡੇ ਵਿੱਚੋਂ ਸਾਰੇ ਵੈਰ, ਵਿਦਰੋਹ, ਵਿਤਕਰੇ, ਊਚ ਨੀਚ, ਅਮੀਰ ਗਰੀਬ, ਇਹ ਸਾਰਾ ਕੁਝ ਹੀ ਖਤਮ ਹੋ ਜੇ। ਅਗਰ ਸਾਡੀ ਸਮਝ ਵਿੱਚ ਆ ਜਾਵੇ ਇੱਕ ਓੰਕਾਰ ਵੀ ਰੱਬ ਇੱਕ ਆ, ਉਹ ਸਾਰਿਆਂ ਦੇ ਵਿੱਚ ਵਸਿਆ ਹੋਇਆ। ਇਸ ਵਾਸਤੇ ਅਸੀਂ ਸਾਰੇ ਇੱਕ ਹੀ ਪਰਮਾਤਮਾ ਦੀ ਅੰਸ਼ ਹਾਂ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਮਨ ਦੇ ਵਿੱਚ ਕੋਈ ਵੈਰ ਵਿਤਕਰਾ ਰਵੇ ਹੀ ਨਾ। ਸ਼ਿਕਾਇਤ ਕਰਨ ਵਾਲਿਆਂ ਨੇ ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਕਰ ਦਿੱਤੀ ਸੀ। ਕਹਿੰਦੇ ਜੀ ਅਸੀਂ ਉਹਨਾਂ ਨੂੰ ਮਾਰ ਕੇ ਸੁੱਟਦੇ ਹਾਂ, ਦੁਸ਼ਮਣਾਂ ਨੂੰ ਉਹਨਾਂ ਨੂੰ ਵੀ ਪਾਣੀ ਪਿਆ ਦਿੰਦੇ ਆ। ਭਾਈ ਕਨ੍ਹਈਆ ਜੀ ਦੀ ਪੇਸ਼ੀ ਹੋਈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੁੱਛਿਆ, ਤੁਹਾਡੀ ਸ਼ਿਕਾਇਤ ਆਈ ਹੈ ਵੀ ਤੁਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਈ ਜਾਂਦੇ ਹੋ। ਭਾਈ ਕਨ੍ਹਈਆ ਜੀ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ ਜੀ, ਮੈਨੂੰ ਤੇ ਕੋਈ ਦੁਸ਼ਮਣ ਦਿਖਾਈ ਦਿੰਦਾ ਹੀ ਨਹੀਂ, ਮੈਨੂੰ ਤੇ ਸਾਰਿਆਂ 'ਚ ਤੁਸੀਂ ਹੀ ਦਿਖਾਈ ਦਿੰਦੇ ਹੋ। ਨਾਲੇ ਮੇਰੀ ਡਿਊਟੀ ਤੁਸੀਂ ਪਾਣੀ ਪਿਆਉਣ ਦੀ ਲਾਈ ਆ, ਨਾਲ ਤੁਸੀਂ ਮੈਨੂੰ ਇਹ ਨਹੀਂ ਹਦਾਇਤ ਕੀਤੀ ਵੀ ਪਛਾਣ ਕੇ ਪਾਣੀ ਪਿਆਇਆ ਕਰ, ਵੀ ਆਪਿਆਂ ਨੂੰ ਪਿਆਉਣਾ ਤੇ ਦੁਸ਼ਮਣਾਂ ਨੂੰ ਨਹੀਂ ਪਿਆਉਣਾ। ਮੈਨੂੰ ਸਾਰੇ ਮਹਾਰਾਜ ਇੱਕੋ ਜਿਹੇ ਲੱਗਦੇ ਨੇ। ਇਹ ਇੱਕ ਓੰਕਾਰ ਦੀ ਵਿਆਖਿਆ ਹੈ। ਰੱਬ ਇੱਕ ਆ, ਸਾਰਿਆਂ ਵਿੱਚ ਵਸਿਆ ਹੋਇਆ। ਮਿਲਦਾ ਕਿਹਨੂੰ ਆ? ਜਿਹਦੇ ਉੱਤੇ ਸਤਿਗੁਰੂ ਜੀ ਦੀ ਪ੍ਰਸਾਦ ਦਾ ਮਤਲਬ ਜਿਹਦੇ ਤੇ ਕਿਰਪਾ ਹੋਵੇ। ਕਈ ਵਾਰੀ ਆਪਾਂ ਇਹਨੂੰ ਕਹਿ ਦਿੰਦੇ ਹਾਂ ਸਤਿਗੁਰ ਪ੍ਰਸਾਦ, ਸੱਸੇ ਦੇ ਪੈਰ 'ਚ ਬਿੰਦੀ ਲਾ ਦਿੰਦੇ ਹਾਂ। ਪ੍ਰਸਾਦ ਹੁੰਦੀ ਆ ਖਾਣ ਵਾਲੀ ਚੀਜ਼, ਇਹ ਆ ਪ੍ਰਸਾਦ। ਪ੍ਰਸਾਦ ਦਾ ਮਤਲਬ ਕਿਰਪਾ। ਤੇ ਸ਼ਬਦ ਆਰੰਭ ਹੁੰਦਾ ਰਾਮਦਾਸ ਸਰੋਵਰ ਨਾਤੇ। ਇਹ ਵੈਸੇ ਤਾਂ ਇੱਦਾਂ ਹੀ ਲੱਗਦਾ ਵੀ ਜਿੱਦਾਂ ਕੋਈ ਹਰਿਮੰਦਰ ਸਾਹਿਬ ਸਰੋਵਰ ਦੀ ਗੱਲ ਹੁੰਦੀ ਹੋਵੇ, ਪਰ ਨਹੀਂ ਸਾਧ ਸੰਗਤ ਜੀ, ਅਸਲ ਵਿੱਚ ਇਹਨਾਂ ਪੰਕਤੀਆਂ ਦਾ ਅਰਥ ਆ ਰਾਮ ਦਾ ਮਤਲਬ ਰੱਬ ਸਾਰਿਆਂ ਵਿੱਚ ਰਮਿਆ ਹੋਇਆ, ਦਾਸ ਦਾ ਮਤਲਬ ਉਹਦੇ ਸੇਵਕ, ਸਰੋਵਰ, ਰਾਰੇ ਨੂੰ ਜਿਹੜੀ ਇਦਾਂ ਸਿਹਾਰੀ ਲੱਗੀ, ਮਤਲਬ ਸਰੋਵਰ ਦੇ ਵਿੱਚ, ਨਾਤੇ ਦਾ ਮਤਲਬ ਇਸ਼ਨਾਨ ਕਰਨਾ ਹੀ ਆ। ਜਿਹੜੇ ਰੱਬ ਦੇ ਪਿਆਰੇ ਰਾਮ, ਵੇਖੋ ਅਰਥ, ਜਿਹੜੇ ਰੱਬ ਦੇ ਪਿਆਰੇ ਰਾਮ ਦੇ ਦਾਸਾਂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ। ਰਾਮ ਦੇ ਦਾਸਾਂ ਦਾ ਸਰੋਵਰ ਕਿਹੜਾ ਹੋਇਆ? ਸਾਧ ਸੰਗਤ, ਜਿੱਥੇ ਆਪਾਂ ਸਾਰੇ ਜੁੜ ਮਿਲ ਕੇ ਬੈਠੇ ਹਾਂ। ਇੱਥੇ ਨਾ ਸਾਡੇ ਮਨ ਦਾ ਇਸ਼ਨਾਨ ਹੋ ਜਾਂਦਾ, ਮਨ ਨੂੰ ਲੱਗੀ ਹੋਈ ਮੈਲ ਲੱਥਦੀ ਆ। ਤੇ ਜਦੋਂ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਇਸ਼ਨਾਨ ਕਰ ਲਈਏ, ਫਿਰ ਹੁੰਦਾ ਕੀ ਆ? ਸਭ ਉਤਰੇ ਪਾਪ ਕਮਾਤੇ, ਸਾਡੇ ਜਿਹੜੇ ਕਮਾਏ ਹੋਏ ਪਾਪ ਹਨ ਖਤਮ ਹੋਣ ਲੱਗ ਜਾਂਦੇ ਨੇ। ਮਤਲਬ ਅਸੀਂ ਚੰਗੇ ਇਨਸਾਨ ਬਣਨ ਲੱਗ ਜਾਂਦੇ ਹਾਂ। ਸਾਡੇ ਵਿੱਚੋਂ ਵੈਰ ਵਿਤਕਰਾ ਆਦਿਕ ਉਹ ਜਿਹੜੇ ਭੈੜ ਹਨ, ਜਿਹੜੀਆਂ ਬੈਡ ਹੈਬਿਟਸ ਹਨ, ਉਹ ਖਤਮ ਹੋਣ ਲੱਗ ਜਾਂਦੀਆਂ ਨੇ। ਸਾਡੇ ਵਿੱਚ ਸ਼ੁਭ ਗੁਣ ਆਉਣ ਲੱਗ ਜਾਂਦੇ ਨੇ ਜਦੋਂ ਅਸੀਂ ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ ਹਾਂ, ਤੇ ਸੰਗਤ ਦਾ ਸਾਡੇ ਉੱਤੇ ਅਸਰ ਹੋਣ ਲੱਗ ਜਾਂਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਨੇਕਾਂ ਹੀ ਸ਼ਬਦ ਨੇ ਜਿੱਥੇ ਸਤਿਗੁਰੂ ਜੀ ਨੇ ਲਿਖਿਆ, ਜਿਹੜੇ ਮਰਜ਼ੀ ਸਰੋਵਰ ਦਾ ਇਸ਼ਨਾਨ ਕਰ ਲਓ, ਬਾਉਲੀ ਦਾ ਇਸ਼ਨਾਨ ਕਰ ਲਓ, ਜਿੱਥੇ ਮਰਜ਼ੀ ਜਾ ਕੇ ਨਹਾਈ ਜਾਓ, ਬਾਹਰੋਂ ਸਰੀਰ ਧੋਣ ਦੇ ਨਾਲ ਅੰਦਰ ਦੀ ਮੈਲ ਨਹੀਂ ਲੱਥਣੀ। ਕਾਇਆ ਮਾਂਜਸ ਕਵਨ ਗੁਨਾ, ਜੋ ਘਟ ਭੀਤਰ ਹੈ ਮਲਨਾ। ਲੌਕੀ 68 ਤੀਰਥ ਨਹਾਈ, ਕੌਰਾਪਨ ਤਉ ਨਾ ਜਾਈ। ਪਾਪ ਕਰਹਿ ਪੰਚਾਂ ਕੇ ਬਸ ਰੇ, ਤੀਰਥ ਨਹਾਏ ਕਹਿ ਸਭ ਉਤਰੈ। ਬਹੁਰ ਕਮਾਵੈ ਹੋਏ ਨਿਸ਼ੰਕ, ਜਮਪੁਰ ਬਾਂਧ ਖਰੇ ਕਾਲੰਕ। ਅਨੇਕਾਂ ਹੀ ਸ਼ਬਦ ਨੇ। ਮਹਾਰਾਜ ਬਚਨ ਕਰਦੇ, ਤੀਰਥ ਨਹਾਵਣ ਜਾਊ, ਮੈਂ ਵੀ ਤੀਰਥ ਦਾ ਇਸ਼ਨਾਨ ਕਰਨ ਵਾਸਤੇ ਜਾਂਦਾ ਹਾਂ। ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰੂ ਦਾ ਸ਼ਬਦ ਹੀ ਸਾਡੇ ਵਾਸਤੇ ਤੀਰਥ ਹੈ, ਇਹਦੇ ਵਿੱਚ ਅਸੀਂ ਇਸ਼ਨਾਨ ਕਰਨਾ ਹੁੰਦਾ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ। ਜਦੋਂ ਫਿਰ ਸਾਧ ਸੰਗਤ ਰੂਪੀ ਸਰੋਵਰ 'ਚ ਇਸ਼ਨਾਨ ਕਰ ਲਿਆ, ਇਹਦੇ ਨਾਲ ਅਸੀਂ ਹੋ ਗਏ ਜੀ ਨਿਰਮਲ, ਮੈਲ ਤੋਂ ਰਹਿਤ, ਪਾਵਨ, ਪਵਿੱਤਰ, ਖਾਲਸ, ਪਿਓਰ, ਸ਼ੁੱਧ। ਸਾਡੇ ਮਨ ਨੂੰ ਲੱਗੀ ਵਿਕਾਰਾਂ ਦੀ ਮੈਲ ਜਿਹੜੀ ਲੱਥ ਗਈ। ਗੁਰ ਪੂਰੇ ਕੀਨੇ ਦਾਨਾ, ਸਤਿਗੁਰੂ ਜੀ ਨੇ ਇਹ ਸਾਨੂੰ ਦਾਨ ਕੀਤਾ, ਇਹ ਸਾਡੇ ਤੇ ਬਖਸ਼ਿਸ਼ ਕੀਤੀ, ਸਾਨੂੰ ਸਾਧ ਸੰਗਤ ਵਿੱਚ ਬੈਠਣ ਦਾ ਸੁਭਾਗ ਬਖਸ਼ਿਆ, ਤੇ ਜਿਹਦੇ ਨਾਲ ਸਾਡੀ ਮੈਲ ਲੱਥ ਗਈ। ਸਭ ਕੁਸ਼ਲ ਖੇਮ ਪ੍ਰਭ ਧਾਰੇ, ਉਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਨੇ ਸਾਰੇ ਆਤਮਿਕ ਸੁੱਖ ਆਨੰਦ ਪੈਦਾ ਕਰ ਦਿੱਤੇ।
ਸਾਧ ਸੰਗਤ ਕਰ ਕਰਕੇ ਸ਼ੁਭ ਗੁਣ ਆਉਂਦੇ ਰਹੇ ਤੇ ਮਨੁੱਖ ਦੀਆਂ ਚਿੰਤਾਵਾਂ, ਪਰੇਸ਼ਾਨੀਆਂ, ਟੈਨਸ਼ਨ, ਡਿਪਰੈਸ਼ਨ ਆਦਿ ਸਭ ਕੁਝ ਖਤਮ ਹੁੰਦਾ ਰਿਹਾ ਤੇ ਮਨੁੱਖ ਸਹਿਜ ਅਵਸਥਾ ਵਿੱਚ ਜਾਣ ਲੱਗ ਪਿਆ। ਇਹਨੂੰ ਕਿਸੇ ਤਰ੍ਹਾਂ ਦਾ ਕੋਈ ਲੋਭ, ਲਾਲਚ, ਭੱਜ ਨੱਠ ਆਦਿ ਕੋ ਰਿਹਾ ਹੀ ਨਾ, ਤੇ ਇਹਦੀ ਜ਼ਿੰਦਗੀ 'ਚ ਆ ਗਿਆ ਕੁਸ਼ਲ ਖੇਮ, ਮਤਲਬ ਸੁੱਖ, ਆਨੰਦ, ਆਨੰਦ ਦੇ ਨਾਲ ਭਰ ਗਿਆ। ਸਰੋਵਰ 'ਚ ਇਸ਼ਨਾਨ ਕਰਨ ਤੋਂ ਬਾਅਦ, ਸਾਧ ਸੰਗਤ ਰੂਪੀ ਸਰੋਵਰ 'ਚ ਇਸ਼ਨਾਨ ਕਰਨ ਤੋਂ ਬਾਅਦ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ ਰਹਾਉ। ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾ ਕੇ ਆਤਮਿਕ ਜੀਵਨ ਦੇ ਸਾਰੇ ਗੁਣ ਵਿਕਾਰਾਂ ਦੇ ਢਹੇ ਚੜ੍ਹਨ ਤੋਂ ਠੀਕ ਠਾਕ ਬਚਾ ਲਏ, ਕਿਉਂਕਿ ਜੇ ਅਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ ਤੇ ਜਿਹੜੇ ਸਾਡੇ ਵਿੱਚ ਸ਼ੁਭ ਗੁਣ ਹਨ ਨਾ ਜੀ, ਉਹ ਘਟਣੇ ਸ਼ੁਰੂ ਹੋ ਜਾਂਦੇ ਆ। ਤੇ ਜੇ ਗੁਰੂ ਦੇ ਚਰਨਾਂ ਨਾਲ ਜੁੜੇ ਰਹੀਏ, ਫਿਰ ਅੰਮ੍ਰਿਤ ਬਾਣੀ ਵਿੱਚ ਬਚਨ ਆ, ਸਹੀ ਸਲਾਮਤ, ਅਸੀਂ ਨਾ ਸਹੀ ਸਲਾਮਤ ਰਹਿੰਦੇ ਹਾਂ। ਸਭ ਥੋਕ ਉਬਾਰੇ, ਥੋਕ ਦਾ ਮਤਲਬ ਉਹ ਸਾਰੇ ਜਿਹੜੇ ਆਤਮਿਕ ਮੰਡਲ ਦੇ ਪਦਾਰਥ ਜਿਹੜੇ ਸ਼ੁਭ ਗੁਣ ਸੀ ਉਹ ਬਚ ਗਏ। ਗੁਰ ਕਾ ਸ਼ਬਦ ਵਿਚਾਰੇ, ਗੁਰੂ ਦਾ ਸ਼ਬਦ ਵਿਚਾਰਨ ਕਰਕੇ। ਤੇ ਜੇ ਪਰਮਾਤਮਾ ਨੂੰ ਭੁਲਾ ਦਈਏ ਫਿਰ ਕੀ ਹੁੰਦਾ? ਹਰ ਬਿਸਰਤ ਤੇਰੇ ਗੁਣ ਗਲੇ ਆ। ਪਰਮਾਤਮਾ ਜੀ ਨੂੰ ਭੁਲਾ ਕੇ ਸਾਡੇ ਵਿੱਚ ਜਿਹੜੇ ਸ਼ੁਭ ਗੁਣ ਹੁੰਦੇ ਹਨ ਉਹ ਗਲਨੇ ਸ਼ੁਰੂ ਹੋ ਜਾਂਦੇ ਨੇ। ਜਿੱਦਾਂ ਦੀ ਸੰਗਤ ਕਰਦੇ ਹਾਂ ਅਸੀਂ ਉੱਦਾਂ ਦੇ ਹੀ ਹੋਣ ਲੱਗ ਜਾਂਦੇ ਹਾਂ, ਅਸੀਂ ਉੱਦਾਂ ਦੇ ਹੋਣ ਲੱਗ ਜਾਂਦੇ ਹਾਂ। ਪਰਿਕਰਮਾ ਕਰਨ ਦਾ ਭਾਵ ਵੀ ਇਹ ਆ, ਮੱਥਾ ਟੇਕਿਆ, ਗੁਰੂ ਸਾਹਿਬ ਜੀ ਦੀ ਪਰਿਕਰਮਾ ਕੀਤੀ, ਸੰਗਤ 'ਚ ਬਹਿ ਗਏ। ਸਾਧ ਸੰਗਤ ਜੀ, ਇਸ ਤਰ੍ਹਾਂ ਕੀ ਹੁੰਦਾ ਪਰਿਕਰਮਾ ਕਰਨ ਨਾਲ? ਜਿਵੇਂ ਨਾ ਸਾਨੂੰ ਲੱਗੇ ਕਿ ਸਾਡਾ ਕੋਈ ਬੱਚਾ ਜਿਹੜਾ ਵੀ ਕਿਸੇ ਬੁਰੀ ਸੰਗਤ ਜਾਂ ਕਿਸੇ ਬੁਰੇ ਇਨਸਾਨ ਦੀ ਸੰਗਤ ਕਰਦਾ, ਸਿਆਣੇ ਉੱਥੇ ਇੱਕ ਸ਼ਬਦ ਵਰਤਦੇ ਆ ਵੀ ਤੂੰ ਫਲਾਨੇ ਦੇ ਆਲੇ ਦੁਆਲੇ ਘੁੰਮਦਾ ਰਹਿਣਾ। ਕਹਿਣ ਦਾ ਮਤਲਬ ਵੀ ਕਿਸੇ ਦੇ ਆਲੇ ਦੁਆਲੇ ਘੁੰਮਦੇ ਰਹੀਏ ਤੇ ਉੱਦਾਂ ਦੇ ਹੋ ਜਾਈਦਾ। ਜੇ ਸਤਿਗੁਰੂ ਜੀ ਦੇ ਦੁਆਲੇ ਘੁੰਮੀਏ, ਘੁੰਮਣ ਦਾ ਮਤਲਬ ਇਹਨੂੰ ਵੀ ਚੱਕਰ ਹੀ ਲਾਈ ਜਾਣੇ ਆ, ਤੇ ਭਾਵ ਗੁਰੂ ਜੀ ਦੇ ਕੋਲ ਬੈਠੀਏ ਰਹੀਏ, ਗੁਰਬਾਣੀ ਨੂੰ ਸੁਣੀਏ, ਕਥਾ ਵਿਚਾਰ ਸੁਣੀਏ, ਸਾਡੇ ਵਿੱਚ ਵੀ ਸ਼ੁਭ ਗੁਣ ਆਉਣ ਲੱਗ ਜਾਂਦੇ ਹਨ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਸਾਧ ਸੰਗਤ ਕਰ ਕਰਕੇ ਸਾਡੀ ਮੈਲ ਲੱਥਣੀ ਸ਼ੁਰੂ ਹੋ ਗਈ ਤੇ ਪਾਰਾਵਾਰ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਮਦਦਗਾਰ ਬਣ ਗਏ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਦਾ ਥਿਰ ਰਹਿਣ ਵਾਲੇ ਵਾਹਿਗੁਰੂ ਦਾ ਨਾਮ ਧਿਆਇਆ, ਭਾਵ ਗੁਰੂ ਦੇ ਉਪਦੇਸ਼ਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ। ਆਦਿ ਪੁਰਖ ਪ੍ਰਭ ਪਾਇਆ। ਆਦਿ ਕਹੀਏ ਮੁੱਢ ਤੋਂ ਹੀ, ਪੁਰਖ ਕਹੀਏ ਸਾਰਿਆਂ ਵਿੱਚ ਵਸੇ ਹੋਏ ਪ੍ਰਮਾਤਮਾ ਜੀ ਦੀ ਪ੍ਰਾਪਤੀ ਹੋ ਗਈ। ਪ੍ਰਾਪਤੀ ਦਾ